Ferozepur police ਨੇ ਨਸ਼ਿਆਂ ਦੇ ਖਿਲਾਫ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਹੋਈਆਂ। ਇਸ ਮੁਹਿੰਮ ਦੇ ਤਹਿਤ ਜਿੱਥੇ ਭਾਰੀ ਮਾਤਰਾ ਵਿੱਚ ਨਸ਼ਾ ਫੜਿਆ ਜਾ ਰਿਹਾ, ਉੱਥੇ ਹੀ ਨਸ਼ਾ ਤਸਕਰਾਂ ਨੂੰ ਵੀ ਕਾਬੂ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਦੇ ਚੱਲਦਿਆਂ Ferozepur ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਆ ਉਹ ਹਾਸਲ ਹੋਈ ਆ। ਇੱਕ ਵੀਹ ਸਾਲ ਦੇ ਨੌਜਵਾਨ ਨੂੰ ਕਾਬੂ ਕਰਕੇ ਉਸ ਕੋਲੋਂ ਦੋ ਕਿਲੋ ਦੇ ਕਰੀਬ ਹੈਰਨ ਜਿਹੜੀ ਆ ਉਹ ਬਰਾਮਦ ਕੀਤੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਨੌਜਵਾਨ ਦੀਆਂ ਹਨ ਜਿਸ ਦੀ ਉਮਰ ਮਹਿਜ ਹੀ ਵੀਹ ਸਾਲ ਜਿਹੜੀ ਆ ਉਹ ਦੱਸੀ ਜਾ ਰਹੀ ਆ। ਤਾਂ ਇਸ ਕੋਲੋਂ ਦੋ ਕਿਲੋ ਦੇ ਕਰੀਬ ਹੈਰਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਸ ਸਭ ਦੀ ਜਿਹੜੀ ਜਾਣਕਾਰੀ ਆ ਉਹ Ferozepur ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੱਲੋਂ ਦਿੱਤੀ ਗਈ ਆ। ਤਾਂ ਹੋਰ ਕੀ ਕੁਝ ਕਹਿਣਾ ਹੈ ਐਸਐਸਪੀ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੈਰੋਇਨ ਦੀ ਜੇ ਵੱਡੀ ਕਾਮਯਾਬੀ ਮਿਲੀ, ਕਿੱਥੋਂ ਮਿਲੀ ਸਰ, ਕਿੰਨੀ ਮਿਲੀ ਹੈ ਸਰ?
ਅ, ਨਸ਼ਾ ਵਿਰੁੱਧ ਜਿਹੜਾ ਯੁੱਧ ਹੈ, ਉਸ ਦੌਰਾਨ ਜਿਹੜੇ ਅ, ਸਾਨੂੰ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਕੰਮ ਕਰਦੇ ਹੋਏ ਬੜੀ ਵਧੀਆ ਸਫਲਤਾ ਸਾਨੂੰ ਮਿਲੀ, ਜਦੋਂ ਸੀਆਈਏ ਇੰਚਾਰਜ ਅਤੇ ਉਸ ਦੀ ਟੀਮ ਇਹਨਾਂ ਵੱਲੋਂ ਅ, ਸੁਰਜੀਤ ਸਿੰਘ ਏਲੀਅਸ ਕਾਲੀ ਸਨ of Manjeet Manjeet Singh, ਇਹਨੂੰ back side of Malwa Khalsa college, Shant Nagar, Shanti Nagar, Ferozepur, ਇਹਨੂੰ ਗ੍ਰਿਫਤਾਰ, ਅ, ਇਸ ਬੰਦੇ ਨੂੰ ਇੱਥੋਂ ਇਹ ਐਡਰੈਸ ਹੈ ਇਹਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕਰਕੇ ਇੱਕ ਕਿਲੋ ਛੇ ਸੌ ਚੁਰੰਜਾ ਗ੍ਰਾਮ ਅ, ਜਿਹੜੀ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ।
ਇਹ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ? ਕਿ ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਆ?
ਇਹ ਜਿਹੜਾ ਅ, ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਉਹਦੀ ਡਿਟੇਲ ਜਿਵੇਂ ਸਾਹਮਣੇ ਆਉਣਗੀਆਂ ਬੇਸ਼ੱਕ ਕਰ ਲਾਂਗੇ।
ਪਰਚਾ ਹੈਗਾ ਜੀ ਪਹਿਲਾਂ ਕੋਈ ਇਹਦੇ ਤੇ? ਵੇਚਦਾ ਸੀ ਪਹਿਲਾਂ ਵੀ?
ਪਹਿਲਾਂ ਨਹੀਂ ਜੀ, ਇਹ ਵੀਹ ਕੁ ਸਾਲ ਦੀ ਉਮਰ ਹੈ ਤੇ ਪਹਿਲਾਂ ਇਹਦਾ ਹਜੇ ਤੱਕ ਸਾਡੇ ਰਿਕਾਰਡ ਮੁਤਾਬਕ ਪਰਚਾ ਨਹੀਂ ਹੈ। ਬਾਕੀ ਜੇ ਇਹਨੇ ਕੋਈ ਵਾਰਦਾਤਾਂ ਕੀਤੀਆਂ ਹੋਣ, ਇਹੀ ਪਹਿਲਾਂ ਇਹਨੇ ਹੈਰੋਇਨ ਕੋਈ ਅੱਗੇ ਵੇਚੀ ਹੋਵੇ ਜਾਂ ਕਿਤੋਂ ਲੈ ਕੇ ਆਇਆ ਹੋਵੇ, ਉਸ ਬਾਰੇ ਪੁੱਛਗਿੱਛ ਤੋਂ ਪਤਾ ਲੱਗੇਗਾ।
ਇਸ ਉਮਰ 'ਚ ਵੀਹ ਸਾਲ ਦੀ 'ਚ ਤਾਂ ਲੱਗਦਾ ਵੀ ਸ਼ੌਂਕ ਸ਼ੌਂਕ ਪੂਰੇ ਕਰਨ ਵਾਸਤੇ ਮੁੰਡੇ ਇਸ ਲਾਈਨ 'ਚ ਵੜ ਜਾਂਦੇ ਆ ਜੀ।
ਬਿਲਕੁਲ ਜੀ, ਇਹ ਜਿਹੜੇ ਸ਼ੌਕ ਹੈ ਜਿਹੜੇ ਇਹਨਾਂ ਨੂੰ ਇਹੀ ਮਰਵਾਉਂਦੇ ਆ ਵੀ ਜੇ ਇਹਨਾਂ ਨੇ ਅਜਿਹੀ ਕੋਈ ਹਰਕਤ ਈਜ਼ੀ ਮਨੀ ਵਾਸਤੇ ਕਰ ਰਹੇ ਆ ਤੇ ਇਹਦੇ ਦੌਰਾਨ ਆਪਣੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਤੇ ਇਸ ਨੂੰ ਇਹ ਜਿਹੜਾ ਫੜਿਆ ਗਿਆ ਹੈ, ਇੱਥੋਂ ਇਹਨਾਂ ਨੂੰ ਪਤਾ ਲੱਗੂਗਾ ਵੀ ਐਸੇ ਇਹ ਜਿਹੜੇ ਸ਼ੌਕ ਮਹਿੰਗੇ ਹੁੰਦੇ, ਮਹਿੰਗੇ ਪੈਂਦੇ ਆ।
ਸਰ, ਹੋਰ ਵੀ ਹੈਰੋਇਨ ਬਰਾਮਦ ਹੋਈ ਹੈ?
ਇੱਕ ਹੋਰ ਜੀ ਸਾਨੂੰ ਜਿਹੜੀ ਅ, ਚਾਰ ਸੌ ਛਿਆਨਵੇਂ ਗ੍ਰਾਮ ਹੈਰੋਇਨ ਇਹ ਵੀ ਥਾਣਾ ਸਦਰ ਦੇ ਵਿੱਚ ਇਲਾਕੇ ਦੇ ਵਿੱਚ ਬਰਾਮਦ ਹੋਈ ਹੈ, ਜੋ ਕਿ ਇੱਕ ਖੇਤ ਦੇ ਵਿੱਚੋਂ ਪਈ ਮਿਲੀ ਹੈ ਲਵਾਰਸ।
ਇਹ ਜਿਹੜਾ ਪੈਕਟ ਸੀਗਾ ਸਰ, ਡਰੋਨ ਦੇ ਜ਼ਰੀਏ ਆਇਆ ਹੈਗਾ ਸੀਗਾ?
ਇਹ ਮੋਸਟ ਪ੍ਰੋਬਬਲੀ ਡਰੋਨ ਦੇ ਜ਼ਰੀਏ ਆਇਆ ਹੋਊਗਾ, ਖੇਤ ਦੇ ਵਿੱਚ ਪਿਆ ਰਹਿ ਗਿਆ, ਕਣਕ ਦੀ ਵਾਢੀ ਤੋਂ ਬਾਅਦ ਇਹ ਸਾਹਮਣੇ ਆਇਆ ਤੇ ਸਾਡੀ ਇਨਫੋਰਮੇਸ਼ਨ ਮਿਲੀ ਤਾਂ ਲੱਗਿਆ।
ਇਹ ਏਰੀਆ ਕਿੱਥੋਂ ਮਿਲਿਆ ਸਰ?
ਗੱਟੀ ਰਾਜੋਕੇ ਜੀ।
ਇਹ ਸਰ ਸਰਹੱਦ ਦੇ ਨਾਲ ਹੀ ਲੱਗਦਾ ਏਰੀਆ?
ਬਿਲਕੁਲ ਜੀ, ਸਰਹੱਦ ਦੇ ਨੇੜੇ ਹੈ ਜੀ।
ਸਰ, ਇਹ ਜਿਹੜੀ ਦੋਨੋਂ ਹੀ ਹੈਰੋਇਨ ਦੀ ਜਿਹੜੀ ਖੇਪ ਹੈ, ਕੀ ਇਹ ਪਾਕਿਸਤਾਨ ਤੋਂ ਹੀ ਮੰਗਾਈ ਗਈ ਸੀ ਸਰ? ਸਰ
ਇਹ ਹਾਂਜੀ, ਇਹ ਅ, ਹੁਣ ਤੱਕ ਤਾਂ ਇਹੀ ਲੱਗਦਾ, ਜਿਹੜੀ ਉਹਦੀ ਪੁੱਛਗਿੱਛ ਚੱਲ ਰਹੀ ਹੈ ਵੀ ਉਸ ਤੋਂ ਪਹਿਲਾਂ ਜਿਹੜਾ ਅ, ਜਿਹੜਾ ਇਹਦੇ ਬੈਕਵਰਡ ਲਿੰਕੇਜ ਦੇ ਵਿੱਚ ਵੀ ਕਿਸੇ ਹੋਰ ਤੋਂ ਲਈ ਹੈ ਜਾਂ ਡਾਇਰੈਕਟ ਜਿਹੜੀ ਉੱਥੋਂ ਅ, ਇਸ ਨੇ ਹੀ ਚੱਕੀ ਹੈ, ਇਹ ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਟੋਟਲ
ਟੋਟਲ ਕਿੰਨੀ ਹੈ ਜੀ?
ਦੋ ਕਿਲੋ ਇੱਕ ਸੌ ਬਵੰਜਾ ਗ੍ਰਾਮ।
ਰਾਈਟ।